Samana ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਉੱਨੀ ਸੌ ਚੁਹੱਤਰ ਪਚੱਤਰ ਦੇ ਵਿੱਚ ਜਿਹੜੇ ਵਿਦਿਆਰਥੀ ਪੜ੍ਹ ਕੇ ਗਏ ਸੀ, ਅੱਜ ਉਹਨਾਂ ਨੂੰ ਗੋਲਡਨ ਜੁਬਲੀ ਪੰਜਾਹ ਸਾਲ ਪੂਰੇ ਹੋਣ ਤੇ ਵਿਦਿਆਰਥੀਆਂ ਦਾ ਸਕੂਲ ਕਮੇਟੀ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ ਔਰ ਸਕੂਲ ਦੇ ਅਧਿਆਪਕਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ, ਵਿਧਾਇਕ ਸਮਾਣਾ ਤੇ ਸਾਬਕਾ ਮੰਤਰੀ ਸ਼ਾਮਲ ਹੋਏ। ਉਹਨਾਂ ਨੇ ਵਿਦਿਆਰਥੀਆਂ ਦਾ welcome ਕੀਤਾ ਔਰ ਆਪਣੀ ਸ਼ੁਭਕਾਮਨਾ ਦਿੱਤੀਆਂ ਵੀ ਇਨ ਬੱਚਿਆਂ ਨੇ ਅੱਜ ਭਾਵੇਂ ਇਹਨਾਂ ਕੇ ਗੋਲਡਨ ਜੁਬਲੀ ਹੈ, ਲੇਕਿਨ ਇਹਨਾਂ ਨੇ ਪੰਜਾਬ ਦੇ ਵਿਕਾਸ ਦੇ ਵਿੱਚ ਜੋ ਆਪਣਾ ਕੰਮ ਕੀਤਾ ਹੈ, ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਹੈ, ਇਸ ਸਕੂਲ ਦਾ ਨਾਮ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਰੋਸ਼ਨ ਕੀਤਾ। ਇਸ ਲਈ ਇਹ ਸਭ ਵਿਦਿਆਰਥੀ ਜਿਹੜੇ ਸਕੂਲ ਦੇ, ਇਹਨਾਂ ਸਾਰੇ ਵਧਾਈ ਦੇ ਪਾਤਰ ਹੈ। ਅੱਜ ਇਹਨਾਂ ਦਾ ਸਵਾਗਤ ਕੀਤਾ ਗਿਆ, ਇਹਨਾਂ ਦਾ ਸਨਮਾਨ ਵੀ ਕੀਤਾ ਗਿਆ।
ਅੱਜ ਅਸੀਂ ਪਬਲਿਕ ਸਕੂਲ ਸਮਾਣਾ ਦੇ ਵਿਖੇ ਪਹੁੰਚੇ ਹਾਂ, ਜਿੱਥੇ ਉੱਨੀ ਸੌ ਪਚੱਤਰ ਦੇ ਜਿਹੜੇ ਪਾਸ ਆਊਟ ਵਿਦਿਆਰਥੀ ਸੀਗੇ, ਜਿਹੜੇ ਆਪਣੇ ਚੰਗੇ ਅਹੁਦਿਆਂ ਤੋਂ ਰਿਟਾਇਰ ਹੋ ਕੇ, ਜਿਨ੍ਹਾਂ ਨੇ ਅ, ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਹੋਰ ਵੱਖ-ਵੱਖ ਅ, ਸੰਸਥਾਵਾਂ ਦੇ ਵਿੱਚ, ਵੱਖ-ਵੱਖ ਅਦਾਰਿਆਂ ਦੇ ਵਿੱਚ ਜਿਹੜਾ ਕੰਮ ਕੀਤਾ, ਨੌਕਰੀਆਂ ਕੀਤੀਆਂ, ਉਹਨਾਂ ਦੀ ਅੱਜ ਪੰਜਾਹਵੀਂ ਜਿਹੜੀ ਗੋਲਡਨ ਜੁਬਲੀ ਆ, ਜਿਹੜੀ ਅੱਜ ਪਬਲਿਕ ਸਕੂਲ ਸਮਾਣਾ ਵਿਖੇ ਮਨਾਈ ਜਾ ਰਹੀ ਆ। ਸੋ ਉਹਨਾਂ ਸਾਰੇ ਸਤਿਕਾਰਯੋਗ ਸੱਜਣਾਂ ਨੂੰ, ਮੇਰੀਆਂ ਭੈਣਾਂ ਨੂੰ, ਅ, ਜਿਹੜੇ ਅ, ਪੰਜਾਹ ਸਾਲ ਪੂਰੇ ਕੀਤੇ ਨੇ ਜਿਨ੍ਹਾਂ ਨੇ ਇੱਥੋਂ ਪਾਸ ਆਊਟ ਕਰਕੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਅ, ਸਾਡੇ ਸਕੂਲ ਦੇ ਜਿੰਨੇ ਸਾਰਾ ਅ, ਅ, ਅਗਰਵਾਲ ਸਭਾ ਦੇ ਪ੍ਰਧਾਨ ਨੇ ਮਦਨ ਜੀ ਹੋ ਗਏ, ਸਾਰੀ ਟੀਮ ਹੋ ਗਈ ਜੀ, ਸਾਰੇ ਇਹਨਾਂ ਨੂੰ ਵੀ ਮੁਬਾਰਕਬਾਦ। ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਸਾਰੇ ਸਤਿਕਾਰਯੋਗ ਬੱਚੀਆਂ, ਟੀਚਰ ਸਾਹਿਬਾਨ, ਸਾਰੇ ਇਹਨਾਂ ਨੂੰ ਮੁਬਾਰਕਬਾਦ, ਕਿਉਂਕਿ ਇੱਕ ਬਹੁਤ ਮੀਲ ਪੱਥਰ ਹੈ ਇਹ ਜਿਹੜਾ ਅੱਜ ਇਹ ਕਰਨ ਜਾ ਰਹੇ ਨੇ, ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖੇ ਜਾਣੀਆਂ ਇਹ ਗੱਲਾਂ ਬਾਤਾਂ ਕਿ ਪੰਜਾਹਵੀਂ ਜਿਹੜੀ ਗੋਲਡਨ ਜੁਬਲੀ ਆ, ਉਹ ਪਬਲਿਕ ਸਕੂਲ ਸਮਾਣਾ ਦੇ ਵਿੱਚ ਮਨਾਈ ਗਈ। ਮੈਨੂੰ ਲੱਗਦਾ ਬਹੁਤ ਟਾਵੇਂ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਚੀਜ਼ਾਂ ਯਾਦ ਰੱਖਦੀਆਂ ਨੇ। ਸੋ ਸਾਰਾ ਇਹਨਾਂ ਨੂੰ ਵਧਾਈ ਜਾਂ ਵ- ਵਧਾਈ ਦੇ ਪਾਤਰ ਨੇ ਔਰ ਉਮੀਦ ਹੈ ਕਿ ਸਕੂਲ ਹੈ, ਇਹ ਜਿਹੜਾ ਸੰਸਥਾ ਹੈ, ਇਹ ਹੋਰ ਵੀ ਤਰੱਕੀ ਹੈ ਜਿਹੜੀ ਉਹ ਕਰੂ। ਦੇਖੋ, ਅ, ਸਾਡਾ ਫਰਜ਼ ਬਣਦਾ ਕਿ ਅਸੀਂ ਇੱਥੋਂ ਚੰਗਾ ਪੜ੍ਹੀਏ ਲਿਖੀਏ ਔਰ ਆਪਣੇ ਸੂਬੇ ਵਾਸਤੇ, ਆਪਣੇ ਦੇਸ਼ ਵਾਸਤੇ ਜੋ ਚੰਗਾ ਹੋਵੇ, ਜੋ ਵਧੀਆ ਹੋਵੇ, ਉਹ ਕੰਮ ਕਰਨੇ ਸਾਰੇ ਆਪਾਂ ਜਿਹੜੇ ਕਰੀਏ।
ਮਨ 'ਚ ਪਹਿਲਾਂ ਵੀ ਸੀ ਉਪਰਾਲਾ ਵੀ ਇਸ ਤਰ੍ਹਾਂ ਦਾ ਇੱਕ ਬੈਚ ਇਕੱਠਾ ਕਰੀਏ, ਜਿਹਦੀਆਂ ਯਾਦਾਂ ਤਾਜ਼ਾ ਕਰੀਏ। ਮੇਰੇ ਕੁਝ ਟਾਈਮ ਪਹਿਲਾਂ, ਤਿੰਨ ਚਾਰ ਮਹੀਨੇ ਪਹਿਲਾਂ ਕੁਝ ਬੰਦੇ ਮਿਲੇ ਮਿਲੇ ਮੈਂ ਕਿਉਂਕਿ ਟਾਈ ਅਪ ਤੀ ਇਹਨਾਂ ਨਾਲ। ਮੇਰੇ ਮਨ 'ਚ ਦੀ ਵੀ ਜਿਨ੍ਹਾਂ ਨੂੰ ਪੰਜਾਹ ਸਾਲ ਹੋ ਗਏ ਟੈਂਥ ਕੀਤੀ ਨੂੰ, ਵੀ ਉਹਨਾਂ ਦਾ ਮਾਣ ਸਨਮਾਨ ਕਰੀਏ, ਤੇ ਇਹਨਾਂ ਨੇ ਮੈਨੂੰ ਹਾਮੀ ਭਰੀ ਤੇ ਅੱਜ ਦਾ ਦਿਨ ਸਾਡੀ ਕਮੇਟੀ ਵਾਸਤੇ ਬਹੁਤ ਖੁਸ਼ੀਆਂ ਦਾ। ਜਿਸ ਤਰ੍ਹਾਂ ਰੱਬ ਦਾ ਨਾਮ ਲਿਆ ਜਾਂਦਾ, ਮੈਂ ਰੱਬ ਤੋਂ ਬਾਅਦ ਇਹਨਾਂ ਦਾ ਨਾਮ ਲੈਣਾ, ਕਿਉਂਕਿ ਇਹ ਕੁਦਰਤੀ ਜਿਹੜੇ ਅੱਸੀ ਮੁੰਡੇ ਦੀ ਉਸ ਟਾਈਮ ਦੇ ਪਚੱਤਰ ਚ ਕੁਦਰਤੀ ਨੜਿਨਵੇਂ ਪਰਸੈਂਟ ਗਜ਼ਟਿਡ ਅਫਸਰ ਰਿਟਾਇਰ ਹੋਏ ਨੇ। ਸਾਡੇ ਸਕੂਲ ਵਾਸਤੇ ਬੜਾ ਮਾਣ ਆ, ਸਾਡੇ ਸਟਾਫ ਵਾਸਤੇ, ਖਾਸ ਕਰਕੇ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਆ ਵੀ ਇਹਨਾਂ ਤੋਂ ਅਸੀਂ ਤਾਂ ਨਾਮ ਲੈਣਾ ਦੀ ਸਾਨੂੰ ਦੇਣ ਦਾ ਫਖਰ ਹੋਇਆ ਇਹਨਾਂ ਵਾਸਤੇ। ਮੈਂ ਫੇਰ ਇਹਨੇ ਸਾਰੇ ਸਟੂਡੈਂਟਾਂ ਨੂੰ ਪਬਲਿਕ ਸਕੂਲ ਦੀ ਜਿਹੜੀ ਆਨ ਸ਼ਾਨ ਰਹੇ ਨੇ, ਮੁਬਾਰਕਾਂ ਦਿੰਦਾ ਆਪਣੀ।
ਪਬਲਿਕ ਸੀਨੀਅਰ ਸੈਕੰਡਰੀ ਸਕੂਲ में सन उन्नीस सौ पचहत्तर में पास टेंथ पास आउट जो विद्यार्थी हैं, वो अपनी गोल्डन जुबली मनाने हुए हैं। मैं उनको तहे दिल से धन्यवाद देती हूँ, जो उन्होंने हमें फिर से अपनी पुरानी यादें ताज़ा करने के लिए प्रेरित किया। आगे भी इसी तरह और बैच आते रहे और ये हमारे स्कूल, ये समाना में सबसे पहला स्कूल है जहाँ पर गोल्डन जुबली मनाई जा रही है। Thank.
ਅੱਜ ਅਸੀਂ ਜਿਵੇਂ ਪਹਿਲਾਂ ਚੁਹੱਤਰ ਪਝੱਤਰ ਦੇ ਵਿੱਚ ਛੋਟੇ ਛੋਟੇ ਬੱਚੇ ਹੁੰਦੇ ਸੀ, ਮਾਸਟਰ ਸਾਧੂ ਰਾਮ ਤੋਂ ਡੰਡੇ ਖਾਂਦੇ ਹੁੰਦੇ ਸੀ, ਉਹੀ ਫੀਲ ਕਰ ਰਹੇ ਹਾਂ ਕਿ ਛੋਟੇ ਛੋਟੇ ਹੁੰਦੇ ਸੀ। ਅੱਜ ਸਾਨੂੰ ਤੁਰਨ ਦਾ ਮੌਕਾ ਮਿਲਿਆ। ਉਦੋਂ ਬਾਹਰ ਜਦੋਂ ਨਿਕਲਦੇ ਸੀ ਕਲਾਸਰੂਮ ਦੇ ਵਿੱਚੋਂ, ਉਦੋਂ ਦੌੜ ਕੇ ਜਾਂਦੇ ਸੀ, ਚਾਹੇ ਬਾਥਰੂਮ ਜਾਣਾ ਹੋਵੇ, ਚਾਹੇ ਪਾਣੀ ਪੀਣਾ ਹੋਵੇ। ਸਾਨੂੰ ਉਹੀ ਅੱਜ ਬੱਚਿਆਂ ਵਾਲੀ ਫੀਲਿੰਗ ਹੋ ਰਹੀ ਹੈ ਚੌਦਾਂ ਪੰਦਰਾਂ ਸਾਲਾਂ ਵਾਲੀ। ਹੋ ਸਕਦਾ, ਮੈਨੂੰ ਲੱਗਦਾ ਵੀ ਕਿਉਂਕਿ ਸਾਨੂੰ ਮੈਂ ਅਸੀਂ ਪਿੰਡਾਂ ਵਾਲੇ ਬੰਦੇ ਸੀ, ਪਿਛਲੇ ਬੈਂਚਾਂ ਤੇ ਬੈਠਣ ਵਾਲੇ ਸੀ। ਮਾਸਟਰ ਹੈੱਡ ਮਾਸਟਰ ਸਾਧੂ ਰਾਮ ਜੀ ਦੇ ਡੰਡੇ ਖਾ ਕੇ ਹੀ ਸਾਨੂੰ ਪਰਮਾਤਮਾ ਨੇ ਇੱਥੇ ਪਹੁੰਚਾਇਆ ਹੋਵੇ, ਕਿਉਂਕਿ ਜਿਹੜੇ ਮਕਾਨ ਦੀ, ਜਿਹੜੇ ਘਰ ਦੀ ਨਿਉ ਪੱਕੀ ਹੋਵੇ, ਉਹ ਜਿੰਨੀਆਂ ਮਰਜ਼ੀ ਮੰਜ਼ਲਾਂ ਤੈਅ ਕਰ ਸਕਦਾ।
ਡੀਐਸਪੀ ਰਿਟਾਇਰ ਹੋਏ ਆਪ?
ਮੈਂ ਡੀਐਸਪੀ ਰਿਟਾਇਰ ਹੋਇਆ ਜੀ, ਸਿਪਾਹੀ ਭਰਤੀ ਹੋ ਕੇ ਵਾਹਿਗੁਰੂ ਦੀ ਕਿਰਪਾ ਨਾਲ ਇਸ ਸਕੂਲ ਦੀ ਦੇ ਪੌਦਾ ਲਾਇਆ ਹੋਇਆ ਸੀ ਤੇ ਤਾਂ ਜਾ ਕੇ ਇੱਥੇ ਪਹੁੰਚੇ ਸੀ।
ਤਰਸੇਮ ਗਰਗ।
ਹਾਂਜੀ।
ਮੈਂ public school public high school Samana ਦੀ ਪੈਦਾਇਸ਼ ਹਾਂ। ਮੈਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚੋਂ ਬਤੌਰ ਸੀਨੀਅਰ ਮੈਨੇਜਰ ਰਿਟਾਇਰ ਹੋਇਆ। ਮੈਂ ਆਪਣੇ ਸਕੂਲ ਦੀ ਦੇਣ ਕਦੇ ਜ਼ਿੰਦਗੀ 'ਚ ਨਹੀਂ ਭੁੱਲ ਸਕਦਾ।
हाँ सर, आपका नाम?
ਅਸ਼ੋਕ ਗੋਇਲ।
हाँ सर, आप क्या कहेंगे?
ਮੈਂ ਇੱਥੇ ਪੜ੍ਹਿਆ ਉੱਨੀ ਸੌ ਪਚੱਤਰ ਤੱਕ, ਇੱਥੇ ਹੀ ਮੈਂ ਸਮਾਣੇ ਨੂੰ ਬਿਲੋਂਗ ਕਰਦਾ। ਮੇਰੇ ਫਾਦਰ ਇੱਥੇ ਮੈਡੀਕਲ ਪ੍ਰੈਕਟੀਸ਼ਨਰ ਡਾਕਟਰ ਚਮਨ ਲਾਲ ਗੋਇਲ ਤੇ ਸਾਡੀ ਫੈਮਿਲੀ ਇੱਥੇ ਤੋਂ ਹੀ ਬਿਲੋਂਗ ਕਰਦੀ ਹੈ। ਬਹੁਤ ਸਕੂਲ ਤੋਂ ਸਾਨੂੰ ਬਹੁਤ ਦੇਣ ਹੈ ਸਕੂਲ ਦੀ। ਸਾਡਾ ਗਰੁੱਪ ਬਹੁਤ ਸ਼ਾਈਨ ਕੀਤਾ ਹੈ। ਸਾਰੇ ਅੱਛੀ ਅੱਛੀ ਪੋਜੀਸ਼ਨ ਰਾਈਜ਼ ਕੀਤੀ ਹੈ।
ਅਸੀਂ ਉੱਨੀ ਸੌ ਪਚੱਤਰ 'ਚ ਮੈਟ੍ਰਿਕ ਕਰੀ ਸੀ। ਉਸ ਤੋਂ ਪੰਜਾਹ ਸਾਲ ਬਾਅਦ ਅਸੀਂ ਸਾਰੇ ਪੁਰਾਣੇ ਦੋਸਤ, ਸਾਡੀਆਂ ਸਾਰੀਆਂ ਭਾਬੀਆਂ ਇਕੱਠੀਆਂ ਹੋਈਆਂ ਨੇ। ਅੱਜ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ। ਸਾਰੇ ਪੁਰਾਣੇ ਬੰਦੇ ਸਾਨੂੰ ਮਿਲੇ ਨੇ ਤੇ ਅਸੀਂ ਪਬਲਿਕ ਸਕੂਲ ਜਿੱਥੇ ਅਸੀਂ ਪੜ੍ਹੇ ਹਾਂ, ਇੱਥੇ ਇਹਦੀ ਤਰੱਕੀ ਦੇਖ ਕੇ ਵੀ ਬਹੁਤ ਖੁਸ਼ ਹਾਂ। ਇਹਦੀ ਸਕੂਲ ਦੀ ਜਿੰਨੀ ਡਿਵੈਲਪਮੈਂਟ ਹੋਈ ਹੈ, ਮੇਰੇ ਖਿਆਲ ਇਲਾਕੇ 'ਚ, ਪੰਜਾਬ 'ਚ ਕਿਤੇ ਡਿਵੈਲਪਮੈਂਟ ਨਹੀਂ। ਅੱਜ ਬਹੁਤ ਵਧੀਆ ਦਿਨ ਹੈ, ਬਹੁਤ ਖੁਸ਼ ਹਾਂ ਜੀ।
ਮੈਂ ਜੀ ਹੇਮਰਾਜ ਸਿੰਗਲਾ ਸਮਾਣਾ ਤੋਂ, ਤੇ ਸਾਨੂੰ ਜਿੰਨੇ ਸਾਡੇ ਉਸ ਵਕਤ ਦੇ ਟੀਚਰ ਸਾਹਿਬਾਨ ਸੀ, ਸਾਨੂੰ ਉਹਨਾਂ ਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਤੇ ਜਿਹੜੇ ਸਾਡੇ ਡਰਾਇੰਗ ਮਾਸਟਰ ਜੀ ਨੇ, ਇਹਨਾਂ ਨੇ ਸਾਨੂੰ ਇਹਨੂੰ ਡਰਾਇੰਗ ਦੇ ਅੰਦਰ ਵਿਸ਼ੇਸ਼ ਰੂਪ 'ਚ ਕਾਫੀ ਅੱਗੇ ਲੈ ਕੇ ਗਿਆ। ਤੇ ਮੈਨੂੰ ਜਿਹਨੇ ਇਹਨਾਂ ਦੇ ਕਲਰ ਭਰਾਉਣ ਦੀ ਜਿਹੜੀ ਕਲਾ ਸੀ, ਉਹ ਮੈਂ ਇਹਨਾਂ ਤੋਂ ਸਿੱਖੀ ਆ ਮੈਨੇ। ਤੇ ਇਹ ਸਕੂਲ ਦਾ ਮੈਂ ਬਹੁਤ ਬਹੁਤ ਰਿਣੀ ਆ। ਇਹ ਸਕੂਲ ਦੇ ਸਦਕੇ ਅੱਜ ਅਸੀਂ ਆਪਣੇ ਜ਼ਿੰਦਗੀ ਦੇ ਇਸ ਇੱਕ ਸਕਸੈਸਫੁਲ ਮੁਕਾਮ ਤੇ ਪਹੁੰਚੇ ਹੋਏ ਹਾਂ। ਤੇ ਮੈਂ ਪਬਲਿਕ ਸਕੂਲ ਸਮਾਣਾ ਦਾ ਦਿਲੋਂ ਦਿਲੋਂ ਰਿਣੀ ਆ, ਜਿਹੜੇ ਕਿ ਇਹਦੇ ਅਹਿਸਾਨ ਨੇ ਮੇਰੇ ਤੋਂ ਸਕੂਲ ਦੇ ਉੱਪਰ, ਉਹ ਕਦੇ ਲਾਈਫ ਟਾਈਮ ਅਸੀਂ ਨਹੀਂ ਭੁੱਲ ਸਕਦੇ।
ਅਸੀਂ ਸਪੈਸ਼ਲ ਸੈਂਟਰ ਰਿਟਾਇਰ ਹੋਏ ਬੈਂਕ ਚੋਂ।
ਤੇ क्या ਕਹੋਗੇ ਸਕੂਲ ਕੇ ਬਾਰੇ में? ਪੜ੍ਹ ਕੇ ਗਿਆ ਤੁਸੀਂ, ਦੁਬਾਰਾ ਆਏ ਹੋ?
ਸਕੂਲ ਸਕੂਲ ਦੇ ਬਾਰੇ ਤਾਂ ਜ਼ਿਆਦਾ ਅ, ਘੱਟ ਕਹਿਣਾ ਹੋਊਗਾ, ਅ, ਪਰ ਸਕੂਲ ਨੇ ਉਸ ਤੋਂ ਬਾਅਦ ਬਹੁਤ ਤਰੱਕੀ ਕਰੀ ਹੈ। ਜਿਹੜੇ ਵੀ ਇੱਥੋਂ ਸਟੂਡੈਂਟ ਪੜ੍ਹ ਕੇ ਗਏ ਸੀ ਪੰਜਾਹ ਸਾਲ ਪਹਿਲਾਂ, ਸਭ ਬੱਚਿਆਂ ਨੇ ਬਹੁਤ ਤਰੱਕੀ ਕਰੀ ਹੈ ਤੇ ਅੱਜ ਸਕੂਲ ਵਾਲਿਆਂ ਨੇ ਸਾਨੂੰ ਬੁਲਾ ਕੇ ਬਹੁਤ ਜ਼ਿਆਦਾ ਮਾਨ ਸਨਮਾਨ ਕੀਤਾ। ਸਕੂਲ ਦੇ ਅਸੀਂ ਧੰਨਵਾਦੀ ਮੈਨੇਜਮੈਂਟ ਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.